ਇਸ ਹਫ਼ਤੇ ਕੰਜ਼ਰਵੇਟਿਵ ਪਾਰਟੀ ਲਈ ਹਾਲਾਤ ਅਨੁਕੂਲ ਨਹੀਂ ਰਹੇ ਅਤੇ ਪਾਰਟੀ ਦੇ ਆਗੂ ਪੀਅਰ ਪੋਲੀਏਵਰ ਨੂੰ ਰੱਖਿਆ ਤੇ ਆਉਣ ਆਉਣਾ ਪਿਆ। ਇਸ ਦੇ ਨਾਲ ਹੀ ਦੋ ਸੰਸਦ ਮੈਂਬਰਾਂ ਦੇ ਪ੍ਰਧਾਨ ਨੇ ਪ੍ਰਧਾਨ ਮੰਤਰੀ ਮਾਰਕ ਕਾਰਨੀ ਦੇ ਪਹਿਲੇ ਬਜਟ ਤੇ ਪੋਲੀਏਵਰ ਦੀਆਂ ਆਲੋਚਨਾਵਾਂ ਤੇ ਧਿਆਨ ਹਟਾ ਦਿੱਤਾ ਅਤੇ ਚਰਚਾ ਨੂੰ ਉਸ ਦੀ ਲੀਡਰਸ਼ਿਪ ਵੱਲੋਂ ਮੋੜ ਦਿੱਤਾ ਗਿਆ। ਇਸ ਦੇ ਨਾਲ ਹੀ ਪਾਰਟੀ ਦਾ ਅਗਲਾ ਕੰਜ਼ਰਵੇਟਿਵ ਜਨਵਰੀ ਵਿੱਚ ਹੋਣਾ ਹੈ, ਜੋ ਕਿ ਨੋਵਾ ਸਕੋਸ਼ੀਆ ਦੇ ਐਸਪੀ ਕ੍ਰਿਸ ਡਿਟਰਮੈਟ ਦਾ ਲਿਬਰਲ ਪਾਰਟੀ ਵਿੱਚ ਸ਼ਾਮਿਲ ਹੋਣਾ ਅਤੇ ਅਲਬਰਟਾ ਦੇ ਐਮਪੀ ਮੇਟ ਜੈਨਰੂ ਨੂੰ ਅਚਾਨਕ ਜਿਹੜਾ ਉਹਨਾਂ ਦਾ ਰਿਟਾਇਰਮੈਂਟ ਲੈਣੀ ਪਈ ਤੇ ਇਸ ਦੇ ਨਾਲ ਹੀ ਕਾਰਨੀ ਸਰਕਾਰ ਲਈ ਰਾਜਨੀਤਿਕ ਤੌਰ ਤੇ ਫਾਇਦੇਮੰਦ ਸਾਬਤ ਹੋਈਆਂ ਨੇ। ਤੇ ਇਸ ਦੇ ਨਾਲ ਹੀ ਕੁਝ ਮੈਂਬਰਾਂ ਦਾ ਮੰਨਣਾ ਹੈ ਕਿ ਕਾਕਸ ਦੇ ਅੰਦਰ ਇਹ ਚਿੰਤਾ ਵੱਧ ਰਹੀ ਹੈ ਕਿ ਸ਼ਾਇਦ ਪੋਲੀਏਵਰ ਆਪਣੀ ਲੀਡਰਸ਼ਿਪ ਮਜ਼ਬੂਤ ਨਹੀਂ ਕਰ ਸਕਿਆ ਅਤੇ ਉਹ ਉਹ ਸੁਧਾਰ ਲਈ ਲੋੜੀਂਦਾ ਕਦਮ ਨਹੀਂ ਚੁੱਕ ਰਿਹਾ। ਉਹ ਇਸ ਉਡੀਕ ਦੀ ਮੋਡ ਵਿੱਚ ਹੈ ਜਦੋਂ ਉਹ ਸਵਾਲ ਕਰ ਰਹੇ ਸਨ ਕਿ ਪੋਲੀਏਵਰ ਵਿੱਚ ਸੱਚਮੁੱਚ ਜਿੱਤਣ ਦੀ ਸਮਰੱਥਾ ਹੈ। ਦੋ ਸੰਸਦ ਮੈਂਬਰਾਂ ਨੇ ਕਿਹਾ ਕਿ ਉਹ ਦੋ ਹਜ਼ਾਰ ਪੱਚੀ ਦੀ ਚੋਣਾਂ ਲਈ ਦੁਬਾਰਾ ਖੜਨ ਦਾ ਫੈਸਲਾ ਇਸ ਧਾਰਨਾ ਤੇ ਕੀਤਾ ਗਿਆ ਹੈ ਕਿ ਉਹ ਪਾਰਟੀ ਦੇ ਸਰਕਾਰ ਬਣੇਗੀ। ਹਾਲਾਂਕਿ ਉਹ ਧਾਰਨਾ ਉਸ ਵੇਲੇ ਦੀ ਸੀ ਜਦੋਂ ਕਿ ਕੰਜ਼ਰਵੇਟਿਵ ਪਾਰਟੀ ਲਿਬਰਲ ਪਾਰਟੀ ਨਾਲੋਂ ਲਗਭਗ ਪੱਚੀ ਪ੍ਰਤੀਸ਼ਤ ਅੰਕ ਅੱਗੇ ਚੱਲ ਰਹੇ ਸੀ।